ਕੱਦੂ ਕਹਿੰਦਾ ਮੱਦੂ ਨੂੰ, ਮੈਂ ਹਾਥੀ ਦੇ ਮੂਹਰੇ ਬਾਰਾਂ ਸਿਓ ਰੱਖੇ, ਹਾਥੀ ਨੇ ਗਿਆਰਾਂ ਖਾ ਲਏ ਪਰ ਇੱਕ ਨਹੀਂ ਖਾਧਾ। ਮੱਦੂ ਕਹਿੰਦਾ ਫਿਰ ਹਾਥੀ ਦਾ ਢਿੱਡ ਭਰ ਗਿਆ ਹੋਊ। ਕੱਦੂ ਕਹਿੰਦਾ ਨਾ, ਇੱਕ ਸਿਓ ਕਹਿੰਦਾ ਪਲਾਸਟਿਕ ਦਾ ਸੀ। ਕੱਦੂ ਕਹਿੰਦਾ ਫੇਰ ਮੈਂ ਹਾਥੀ ਦੇ ਮੂਹਰੇ ਬਾਰਾਂ ਸਿਓ ਰੱਖੇ, ਪਰ ਇਸ ਵਾਰ ਉਹਨੇ ਬਾਰਾਂ ਦੇ ਬਾਰਾਂ ਸਿਓ ਨਹੀਂ ਖਾਧੇ। ਮੱਦੂ ਕਹਿੰਦਾ ਫਿਰ ਸਿਓ ਪਲਾਸਟਿਕ ਦੇ ਹੋਣਗੇ। ਕੱਦੂ ਕਹਿੰਦਾ ਨਾ, ਇਸ ਵਾਰ ਹਾਥੀ ਪਲਾਸਟਿਕ ਦਾ ਸੀ। ਅੱਜ ਕੱਲ ਦੇ ਮਾਂ-ਬਾਪ ਜਵਾਕਾਂ ਨੂੰ ਕੁੱਟਣ ਤੋਂ ਬਾਅਦ ਉਹਨਾਂ ਨੂੰ ਚੁੱਪ ਕਰਾਉਣ ਲਈ ਚਾਕਲੇਟ ਦਿੰਦੇ ਨੇ, ਤੇ ਸਾਡੇ ਮਾਂ-ਬਾਪ ਸਾਨੂੰ ਕੁੱਟਣ ਤੋਂ ਬਾਅਦ ਸਾਨੂੰ ਚੁੱਪ ਕਰਾਉਣ ਲਈ ਦੁਬਾਰੇ ਕੁੱਟ ਦਿੰਦੇ ਸੀ। ਚਾਰ ਜਾਣੇ ਮੋਟਰਸਾਈਕਲ ਤੇ ਬੈਠੇ ਜਾਂਦੇ ਸੀ, ਮੂਹਰੇ ਪੁਲਿਸ ਵਾਲਿਆਂ ਦਾ ਨਾਕਾ ਸੀ, ਪੁਲਿਸ ਵਾਲਿਆਂ ਨੇ ਰੋਕ ਲਏ। ਕਹਿੰਦਾ ਉਹ ਤੁਹਾਨੂੰ ਪਤਾ ਨਹੀਂ ਤਿੰਨ ਜਾਣਿਆਂ ਦਾ ਚਲਾਨ ਹੈ, ਤੁਸੀਂ ਚਾਰ ਜਾਣੇ ਬੈਠੇ ਹੋ। ਮੋਟਰਸਾਈਕਲ ਚਲਾਉਣ ਵਾਲੇ ਨੇ ਜਦੋਂ ਪਿੱਛੇ ਮੁੜ ਕੇ ਦੇਖਿਆ ਹੈਰਾਨੀ ਨਾਲ ਕਹਿੰਦਾ ਉਹ ਸਾਲਿਓ ਪੰਜਵਾਂ ਕਿੱਧਰ ਗਿਆ? ਮਾਸਟਰ ਕਹਿੰਦਾ ਪੱਪੂ ਤੇ ਗੱਪੂ ਨੂੰ, ਉਹ ਕਹਿੰਦਾ ਤੁਸੀਂ ਸਕੂਲ ਲੇਟ ਕਿਉਂ ਆਉਂਦੇ ਹੁੰਦੇ ਹੋ? ਪੱਪੂ ਕਹਿੰਦਾ ਜੀ ਮੈਂ ਕੱਲ ਸੁਪਨੇ 'ਚ ਅਮਰੀਕਾ ਗਿਆ ਸੀ। ਗੱਪੂ ਕਹਿੰਦਾ ਜੀ ਮੈਂ ਇਹਨੂੰ ਕੱਲ ਛੱਡਣ ਗਿਆ ਸੀ। ਕੋਇਲ ਤੇ ਕਾਂ ਬੈਠੇ ਗੱਲਾਂ ਕਰ ਰਹੇ ਸੀ। ਕੋਇਲ ਕਹਿੰਦੀ ਵੀਰੇ ਤੁਸੀਂ ਅਜੇ ਤੱਕ ਵਿਆਹ ਕਿਉਂ ਨਹੀਂ ਕਰਾਇਆ? ਕਾਂ ਕਹਿੰਦਾ ਕੀ ਦੱਸਾਂ ਭੈਣੇ, ਵਿਆਹ ਤੋਂ ਬਿਨਾਂ ਹੀ ਜ਼ਿੰਦਗੀ ਦੇ ਵਿੱਚ ਇੰਨੀ ਕਾਂ ਕਾਂ, ਕਹਿੰਦਾ ਜੇ ਵਿਆਹ ਕਰਾ ਲਿਆ ਫੇਰ ਪਤਾ ਨਹੀਂ ਕੀ ਬਣੂ। ਜੇ ਘਰ ਵਾਲੀ ਕਹੇ ਨਾ ਅੱਜ ਤਾਂ ਤੁਹਾਡੇ ਹੱਥ ਦੀ ਚਾਹ ਪੀਣ ਦੀ ਇੱਛਾ ਹੋ ਰਹੀ ਹੈ, ਵੀਰੇ ਉਹ ਬਚ ਜੋ ਓਏ। ਐਦਾਂ ਹੀ ਸ਼ੁਰੂਆਤ ਹੁੰਦੀ ਹੁੰਦੀ ਹੈ ਰਸੋਈ 'ਚ ਘਰ ਵਾਲਿਆਂ ਤੋਂ ਕੰਮ ਕਰਾਉਣ ਦੀ। ਇੱਕ ਲੌਜਿਕ ਸਾਲਾ ਮੇਰੇ ਹਜੇ ਤੱਕ ਨਹੀਂ ਸਮਝ ਚ ਆਇਆ। ਸਾਰੇ ਕਹਿ ਦਿੰਦੇ ਆ ਵੀ ਹੌਲੀ ਬੋਲੋ, ਕੰਧਾਂ ਦੇ ਵੀ ਕੰਨ ਹੁੰਦੇ ਆ। ਵੀ ਜੇ ਕੰਧਾਂ ਦੇ ਕੰਨ ਹੁੰਦੇ ਆ, ਜੇ ਚੱਲ ਉਹਨਾਂ ਨੇ ਗੱਲ ਸੁਣ ਵੀ ਲਈ ਤਾਂ ਉਹਨਾਂ ਦੇ ਕਿਹੜਾ ਮੂੰਹ ਹੁੰਦਾ ਵੀ ਉਹ ਯਾਰ ਕਿਸੇ ਨੂੰ ਦੱਸ ਦੇਣੀ ਆ। ਇੱਕ ਬਹੁਤ ਪੁਰਾਣੀ ਕਹਾਵਤ ਆ, ਬਹੁਤ ਪੁਰਾਣੀ ਆ ਨਾ, ਹੌਲੀ ਹੌਲੀ ਯਾਦ ਆਊ, ਜਦੋਂ ਯਾਦ ਆ ਗਈ ਉਦੋਂ ਦੱਸੂ। ਮੇਰੀ ਗੱਲ ਸੁਣ ਲਓ ਸਾਰੇ ਮੇਰੇ ਹਾਣ ਦੇ ਨੇ ਜਿਹੜੇ, ਜੇ ਮੰਮੀ ਕਹੇ ਮੋਬਾਈਲ ਰੱਖ ਦੇ ਤਾਂ ਮੋਬਾਈਲ ਰੱਖ ਦਿਆ ਕਰੋ ਜਦੇ, ਕਿਉਂਕਿ ਮਾਂ ਦੇ ਪੈਰਾਂ 'ਚ ਜੰਨਤ ਦੇ ਨਾਲ ਨਾਲ ਪਤੰਦਰੋਂ ਚੱਪਲ ਵੀ ਹੁੰਦੀ ਹੈ। ਇੱਕ ਕਾਂ ਨੇ ਤੌੜੇ ਨੂੰ ਕਿਹਾ, ਕਹਿੰਦਾ ਯਾਰ ਤੂੰ ਅੱਗ ਦੇ ਵਿੱਚ ਤਪਦਾ ਹੈ ਤੇ ਫੇਰ ਵੀ ਗਰਮੀ ਦੇ ਵਿੱਚ ਇੰਨਾ ਠੰਡਾ ਪਾਣੀ ਦਿੰਦਾ। ਤੌੜੇ ਨੇ ਬਹੁਤ ਸੋਹਣਾ ਆਨਸਰ ਦਿੱਤਾ, ਕਹਿੰਦਾ ਕਾਲੀਏ ਪਾਣੀ ਪੀ ਲੈ ਚੁੱਪ ਕਰਕੇ, ਬਾਹਲੀ ਪੰਚਾਇਤ ਨਾ ਬਣ। ਅੱਜ ਕੱਲ ਦਸ ਸਾਲ ਦੇ ਜਵਾਕਾਂ ਕੋਲੇ ਆਈਫੋਨ ਨੇ, ਸਮਾਰਟਫੋਨ ਨੇ, ਤੇ ਜਦੋਂ ਅਸੀਂ ਦਸ ਸਾਲ ਦੇ ਹੁੰਦੇ ਸੀ ਸਾਡੇ ਕੋਲ ਇੱਕ ਫੋਨ ਹੁੰਦਾ ਸੀ, ਤੇ ਜਦੋਂ ਉਹਦਾ ਬਟਨ ਦੱਬਦੇ ਸੀ ਉਹਦੇ ਚੋਂ ਇੱਕ ਹੀ ਆਵਾਜ਼ ਆਉਂਦੀ ਸੀ, ਚੱਲ ਛਈਆਂ ਛਈਆਂ ਚੱਲ ਛਈਆਂ ਛਈਆਂ। ਆ ਕਈ ਬੀਬੀਆਂ ਦੀ ਤਾਂ ਨਾ ਪਾਚਨ ਸ਼ਕਤੀ ਇੰਨੀ ਖਰਾਬ ਹੁੰਦੀ ਹੈ ਵੀ ਉਹਨਾਂ ਦੇ ਇੱਕ ਗੱਲ ਵੀ ਨਹੀਂ ਪਚਦੀ, ਗੋਲਾ ਬਣ ਜਾਂਦਾ। ਬੇਰੁਜ਼ਗਾਰੀ ਤੋਂ ਤੰਗ ਇੱਕ ਪੱਚੀ ਸਾਲ ਦੇ ਨੌਜਵਾਨ ਨੇ ਪੱਖੇ ਨਾਲ ਰੱਸੀ ਬੰਨ੍ਹ ਕੇ ਇੱਕੋ ਝਟਕੇ ਦੇ ਵਿੱਚ ਪੱਖਾ ਥੱਲੇ ਲਾਹ ਕੇ ਵੇਚ ਦਿੱਤਾ।
ਛੋਟੀਆਂ ਚੀਜ਼ਾਂ ਨੂੰ ਕਦੇ ਘੱਟ ਨਾ ਸਮਝਿਆ ਕਰੋ। ਜਿਵੇਂ ਅਸੀਂ ਪਹਾੜ ਦੇ ਉੱਤੇ ਤਾਂ ਬੈਠ ਸਕਦੇ ਹਾਂ, ਪਰ ਸੂਈ ਦੇ ਉੱਤੇ ਨਹੀਂ ਬੈਠ ਸਕਦੇ। ਪੱਪੂ ਕਹਿੰਦਾ, ਕੱਲ ਮੈਂ ਰਾਕਟ ਛੱਡਿਆ, ਸਿੱਧਾ ਸੂਰਜ 'ਚ ਵੱਜਿਆ ਜਾ ਕੇ। ਬੰਟੀ ਕਹਿੰਦਾ, ਫੇਰ ਕੀ ਹੋਇਆ? ਪੱਪੂ ਕਹਿੰਦਾ, ਫੇਰ ਮੇਰੇ ਕੁੱਟ ਪਈ। ਬੰਟੀ ਕਹਿੰਦਾ, ਕਿਹਤੋਂ ਕੁੱਟ ਪਈ? ਪੱਪੂ ਕਹਿੰਦਾ, ਸੂਰਜ ਦੀ ਮੰਮੀ ਤੋਂ। ਦਿਆਲਾ ਕਹਿੰਦਾ, ਪੁੱਤ ਕੀ ਕੰਮ ਕਰਦੇ ਹੋ? ਪੰਗੂ ਕਹਿੰਦਾ, ਜੀ ਮੈਂ ਪਾਇਲਟ ਹਾਂ। ਦਿਆਲਾ ਕਹਿੰਦਾ, ਅੱਛਾ, ਕਿਹੜੀ ਏਅਰਲਾਈਨ ਦੇ ਵਿੱਚੋਂ? ਕਹਿੰਦਾ। ਪੰਗੂ ਕਹਿੰਦਾ, ਜੀ ਮੈਂ ਵਿਆਹਾਂ ਦੇ ਵਿੱਚ ਮੂਵੀ ਵਾਲਾ ਡਰੋਨ ਉਡਾਉਣਾ। ਉਹ ਭਾਈਆ, ਰਾਸ਼ੀਆਂ ਪਿੱਛੇ ਨਾ ਲੱਗਿਆ ਕਰੋ ਓਏ। ਅੱਜ ਮੇਰੀ ਰਾਸ਼ੀ 'ਚ ਲਿਖਿਆ ਸੀ, ਤੁਹਾਡਾ ਅੱਜ ਉਚਾਈਆਂ ਨੂੰ ਛੂਹਣ ਦਾ ਯੋਗ ਹੈ। ਸਵੇਰੇ ਤੋਂ ਜਾਲੇ ਤੇ ਪੱਖੇ ਸਾਫ਼ ਕਰੀ ਜਾਂਦਾ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਓ। ਬਾਕੀ ਹੱਸਦੇ ਰਹੋ, ਬਸਦੇ ਰਹੋ। ਧੰਨਵਾਦ।